ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਮੈਂ ਇਹ ਜਿਹੜਾ ਸਵੈਟਰ ਬਣਾਇਆ ਨੌ ਸਾਲ ਤੱਕ ਦੇ ਬੱਚੇ ਲਈ ਆਰਾਮ ਨਾਲ ਆ ਜਾਊਗਾ। ਅੱਠ ਸਾਲ ਦੇ ਬੱਚੇ ਲਈ ਮੈਂ ਜਿਹੜਾ ਇਹ ਸਵੈਟਰ ਤਿਆਰ ਕੀਤਾ, ਪਰ ਬੱਚੇ ਨੇ ਵੱਡਾ ਹੀ ਹੋਣਾ ਹੁੰਦਾ, ਇਸ ਲਈ ਜਿਹੜਾ ਸਵੈਟਰ ਥੋੜ੍ਹਾ ਜਿਹਾ ਮੈਂ ਵੱਡਾ ਹੀ ਬਣਾਇਆ, ਨੌ ਸਾਲ ਤੱਕ ਬੱਚੇ ਦੇ ਆਰਾਮ ਨਾਲ ਆਊਗਾ। ਇਸ ਤਰ੍ਹਾਂ ਇਹ ਬਾਰਡਰ ਬਣਾਇਆ, ਇਸ ਤਰ੍ਹਾਂ ਇਹ ਪਾਕਟ ਬਣਾਈ, ਦੋਨਾਂ ਸਾਈਡਾਂ ਤੋਂ ਖੁੱਲ੍ਹੀ ਇਸ ਤਰ੍ਹਾਂ, ਠੀਕ ਹੈ। ਬਟਨ ਪੱਟੀ ਬਣਾਈ ਹੈ, ਗੋਲ ਗਲਾ ਬਣਾਇਆ, ਠੀਕ ਹੈ। ਜਿਹੜੀ ਬੈਕ ਪਾਰਟ ਦੀ ਵੀਡੀਓ ਮੈਂ ਤੁਹਾਡੇ ਨਾਲ ਸਾਂਝੀ ਕਰ ਚੁੱਕੀ ਹਾਂ। ਫਰੰਟ ਪਾਰਟ ਦੀ ਜਿਹੜੀ ਇਸ ਤਰ੍ਹਾਂ ਪਾਕਟ ਤੱਕ ਵੀਡੀਓ ਇਹ ਵੀ ਮੈਂ ਤੁਹਾਡੇ ਨਾਲ ਸਾਂਝੀ ਕਰ ਚੁੱਕੀ ਹਾਂ, ਠੀਕ ਹੈ। ਦੋ ਪਾਰਟ ਮੈਂ ਤੁਹਾਡੇ ਨਾਲ ਸਾਂਝੇ ਕਰ ਚੁੱਕੀ ਹਾਂ। ਤੀਸਰਾ ਪਾਰਟ ਜਿਹੜਾ ਆਪਾਂ ਬਣਾਵਾਂਗੇ, ਲੈਫਟ ਪਾਰਟ ਦੇ ਮੋਢੇ ਦੇ ਜਿਹੜੇ ਕਿੰਨੇ ਕੁੰਡੇ ਕਟਾਏ ਆ, ਉਸ ਤੋਂ ਬਾਅਦ ਬਟਨ ਪੱਟੀ ਬਣਾਈ ਕਿਸ ਤਰ੍ਹਾਂ ਬਣਾਈ ਹੈ, ਕਿਸ ਤਰ੍ਹਾਂ ਇਹ ਅੱਜ ਦੇਖੋ ਕਿੰਨੀ ਸੋਹਣੀ ਬਣੀ ਕਿਨਾਰੀ ਕਿਸ ਤਰ੍ਹਾਂ ਬਣਾਈ ਹੈ, ਬਟਨ ਹੋਲ ਤੇ ਜਿਹੜੇ ਗਲੇ ਦੇ ਕੁੰਡੇ ਗਲਾਈ ਜਿਹੜੀ ਕਿਸ ਤਰ੍ਹਾਂ ਪਾਈ, ਗਲੇ ਦੇ ਕੁੰਡੇ ਕਿਸ ਤਰ੍ਹਾਂ ਕਟਾਏ, ਠੀਕ ਹੈ। ਅੱਜ ਤੀਸਰੇ ਪਾਰਟ ਵਿੱਚ ਆਪਾਂ ਇਹ ਬਣਾਵਾਂਗੇ। Step by step ਸਾਰਾ ਮੈਂ ਤੁਹਾਡੇ ਨਾਲ ਸਾਂਝਾ ਕਰੂੰਗੀ। ਬਹੁਤ ਹੀ ਸੌਖੇ ਤਰੀਕੇ ਨਾਲ ਬਣਾਉਣਾ ਜਿਹੜਾ ਮੈਂ ਤੁਹਾਨੂੰ ਦੱਸਿਆ, ਬਹੁਤ ਹੀ ਸੋਹਣਾ ਸਵੈਟਰ ਬਣਿਆ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਤੀਸਰਾ ਪਾਰਟ ਬਣਾਉਣਾ, ਠੀਕ ਹੈ। ਮੋਢਿਆਂ ਦੀ ਕਟਾਈ, ਬਟਨ ਪੱਟੀ, ਗਲੇ ਦੀ ਕਟਾਈ, ਲੈਫਟ ਪਾਰਟ। ਬਾਕੀ ਸਾਰੇ ਪਾਰਟ ਮੈਂ ਇਹਦੇ ਪਲੇਲਿਸਟ ਵਿੱਚ ਪਾ ਦੂੰਗੀ, ਕਿਸ ਤਰ੍ਹਾਂ ਬਾਰਡਰ ਬਣਾਇਆ, ਉਸ ਤੋਂ ਬਾਅਦ ਕਿਵੇਂ ਜਿਹੜੇ ਕੁੰਡੇ ਵਧਾਏ, ਸਾਰੇ ਪਾਰਟ ਮੈਂ ਪਲੇਲਿਸਟ ਵਿੱਚ ਪਾ ਦੂੰਗੀ ਇਹਦੇ, ਠੀਕ ਹੈ। ਚਲੋ ਸ਼ੁਰੂ ਕਰਦੇ ਹਾਂ ਬਣਾਉਣਾ। ਦੇਖੋ ਹੁਣ ਪਾਕਟ ਕੰਪਲੀਟ ਹੋਣ ਤੋਂ ਬਾਅਦ ਆਪਣੀ ਜਿਹੜੀ ਉੱਪਰ ਤੱਕ ਲੰਬਾਈ ਕੰਪਲੀਟ ਹੋ ਗਈ, ਬਾਰਡਰ ਤੋਂ ਲੈ ਕੇ ਉੱਪਰ ਤੱਕ। ਹੁਣ ਇੱਥੇ ਤੱਕ ਗਿਆਰਾਂ ਇੰਚ ਮੈਂ ਜਿਹੜੀ ਲੰਬਾਈ ਇਹਦੀ ਕੰਪਲੀਟ ਕਰ ਲਈ। ਜਿਵੇਂ ਬੈਕ ਸਾਈਡ ਤੇ ਇੱਥੇ ਗਿਆਰਾਂ ਇੰਚ ਦੀ ਲੰਬਾਈ ਕੰਪਲੀਟ ਕਰਨ ਤੋਂ ਬਾਅਦ ਮੋਢਿਆਂ ਦੀ ਕਟਾਈ ਪਾਈ ਹੈ, ਉਸੇ ਤਰ੍ਹਾਂ ਹੁਣ ਆਪਾਂ ਮੋਢਿਆਂ ਦੀ ਕਟਾਈ ਵੀ ਪਾਵਾਂਗੇ। ਤੇ ਜਿਹੜਾ ਇਹ ਸਵੈਟਰ ਹੈ, ਮੈਂ ਬਟਨ ਪੱਟੀ ਵਾਲਾ ਸਵੈਟਰ ਬਣਾਉਣਾ, ਤੇ ਜਿਹੜੀ ਆਪਾਂ ਬਟਨ ਪੱਟੀ ਵੀ ਸ਼ੁਰੂ ਕਰਾਂਗੇ ਇੱਥੋਂ, ਠੀਕ ਹੈ। ਤਾਂ ਬਟਨ ਪੱਟੀ ਸ਼ੁਰੂ ਕਰਨ ਲਈ ਹੁਣ ਦੇਖੋ ਮੇਰੇ ਕੋਲ ਇੱਥੇ ਤਿਹੱਤਰ ਕੁੰਡੇ ਆ, ਤਿਹੱਤਰ ਕੁੰਡੇ ਆ, ਠੀਕ ਹੈ। ਤਿਹੱਤਰ ਕੁੰਡਿਆਂ ਨੂੰ ਆਪਾਂ ਜਦੋਂ ਡਿਵਾਈਡ ਕਰਾਂਗੇ ਤਾਂ ਗਿਆਰਾਂ ਕੁੰਡੇ ਆ ਜਿਹੜੇ ਮੈਂ ਵਿੱਚ ਬਟਨ ਪੱਟੀ ਲਈ ਰੱਖੂੰਗੀ। ਇਹ ਆਪਣੀ ਮਰਜ਼ੀ, ਤੁਸੀਂ ਅੱਠ ਦਸ ਵੀ ਰੱਖ ਸਕਦੇ ਜਿੰਨੇ ਤੁਸੀਂ ਰੱਖਣੇ ਹੋਣਗੇ। ਗਿਆਰਾਂ ਕੁੰਡੇ ਮੈਂ ਬਟਨ ਪੱਟੀ ਲਈ ਰੱਖੂੰਗੀ, ਜਿਹੜੇ ਦੂਸਰੇ ਕੁੰਡੇ ਹੋਣਗੇ ਇੱਧਰ ਆਪਣੇ ਦੋਨਾਂ ਕੰਨੀਆਂ, ਇੱਕ ਇੱਧਰ ਤੇ ਇੱਕ ਇੱਧਰ, ਠੀਕ ਹੈ, ਦੋਨਾਂ ਕੰਨੀਆਂ ਤੇ ਡਿਵਾਈਡ ਹੋ ਜਾਣਗੇ। ਤਾਂ ਤਿਹੱਤਰ ਕੁੰਡਿਆਂ ਵਿੱਚੋਂ ਗਿਆਰਾਂ ਕੁੰਡੇ ਜਦੋਂ ਆਪਾਂ ਇੱਥੇ ਰੱਖਾਂਗੇ ਤਾਂ ਮੇਰੇ ਕੋਲ ਇੱਥੇ ਰਹਿ ਜਾਣਗੇ ਇਕੱਤੀ ਕੁੰਡੇ ਇੱਧਰ, ਇਕੱਤੀ ਇੱਧਰ, ਬਾਹਠ ਬਾਹਠ ਤੇ ਗਿਆਰਾਂ, ਤਿਹੱਤਰ ਕੁੰਡੇ, ਠੀਕ ਹੈ। ਇਸ ਤਰ੍ਹਾਂ ਆਪਾਂ ਡਿਵਾਈਡ ਕਰ ਲੈਣੀ। ਇਕੱਤੀ, ਇਕੱਤੀ, ਬਾਸਠ ਹੋ ਗਏ ਤੇ ਗਿਆਰਾਂ ਕੁੰਡੇ ਆਪਾਂ ਵਿੱਚ ਬਟਨ ਪੱਟੀ ਲਈ ਰੱਖ ਲੈਣੀ ਹੈ, ਠੀਕ ਹੈ। ਤਾਂ ਪਹਿਲਾਂ ਜਿਹੜੇ ਆਪਾਂ ਇੱਧਰ ਇਕੱਤੀ ਕੁੰਡੇ ਬੁਣਾਈ ਕਰ ਲੈਣੀ ਹੈ। ਜਦੋਂ ਆਪਾਂ ਬਟਨ ਪੱਟੀ ਵਾਲਾ ਕੋਈ ਸਵੈਟਰ ਬਣਾਉਣੇ ਆ ਤਾਂ ਪਹਿਲਾਂ ਇੱਕ ਪਾਸੇ ਦੀ ਲੰਬਾਈ ਕੰਪਲੀਟ ਕਰਾਂਗੇ, ਫਿਰ ਦੂਸਰੇ ਪਾਸੇ ਦੀ ਲੰਬਾਈ ਕੰਪਲੀਟ ਕਰਾਂਗੇ, ਠੀਕ ਹੈ। ਫਿਰ ਗਲੇ ਦੀ ਕਟਾਈ ਪਾਵਾਂਗੇ। ਤਾਂ ਦੇਖੋ, ਪਹਿਲਾਂ ਆਪਾਂ ਮੋਢਿਆਂ ਦੀ ਕਟਾਈ ਵੀ ਪਾਉਂਦੇ ਜਾਵਾਂਗੇ, ਨਾਲ ਹੀ ਆਪਾਂ ਬਟਨ ਪੱਟੀ ਵੀ ਚਲਾਉਂਦੇ ਜਾਵਾਂਗੇ। ਦੋ ਕੁੰਡਿਆਂ ਦਾ ਇੱਕ ਬਣਾਵਾਂਗੇ, ਫਿਰ ਦੋ ਕੁੰਡਿਆਂ ਦਾ ਇੱਕ ਬਣਾਵਾਂਗੇ। ਜਿਵੇਂ ਆਪਾਂ ਬੈਕ ਸਾਈਡ ਤੇ ਮੋਢਿਆਂ ਦੀ ਕਟਾਈ ਪਾਈ ਕਟਾਈ ਪਾਈ ਹੈ, ਉਸੇ ਤਰ੍ਹਾਂ ਆਪਾਂ ਕਟਾਈ ਪਾਉਣੀ ਹੈ, ਠੀਕ ਹੈ। ਦੋ ਕੁੰਡੇ ਘਟ ਗਏ ਆਪਣੇ, ਦੋ ਹੀ ਹੋ ਗਏ, ਠੀਕ ਹੈ। ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ। ਇਸੇ ਤਰ੍ਹਾਂ ਮੈਂ ਇਕੱਤੀ ਕੁੰਡੇ ਬਣਾਉਣੀ ਹੈ, ਠੀਕ ਹੈ। ਹੁਣ ਇਕੱਤੀ ਕੁੰਡੇ ਆਪਣੇ ਇੱਧਰ ਹੋ ਗਏ, ਦੋ ਕੁੰਡੇ ਆਪਣੇ ਘਟ ਗਏ ਤੇ ਉਨੱਤੀ ਕੁੰਡੇ ਆਪਾਂ ਬਣਾ ਲਏ, ਠੀਕ ਹੈ। ਗਿਆਰਾਂ ਕੁੰਡੇ ਆਪਾਂ ਰੱਖਣੇ ਆ ਪੱਟੀ ਵਾਸਤੇ। ਤੇ ਇੱਥੋਂ ਹੀ ਮੈਂ ਜਿਹੜੀ ਬਟਨ ਪੱਟੀ ਬਣਾਉਣੀ ਸ਼ੁਰੂ ਕਰੂੰਗੀ, ਠੀਕ ਹੈ। ਗਿਆਰਾਂ ਕੁੰਡੇ ਉਲਟੇ ਬਣਾਉਂਗੀ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਦੋ ਕੁੰਡੇ ਐਜ ਵਾਸਤੇ ਜਿਹੜੀ ਆਪਣੀ ਕਿਨਾਰੀ ਬਣੂਗੀ, ਠੀਕ ਹੈ। ਤਾਂ ਗਿਆਰਾਂ ਕੁੰਡੇ ਆਪਣੇ ਬਟਨ ਪੱਟੀ ਵਾਲੇ ਹੋ ਗਏ ਇਸ ਤਰ੍ਹਾਂ। ਹੁਣ ਇਧਰਲੀ ਸਾਈਡ ਆਪਾਂ ਪਹਿਲਾਂ ਪੂਰੀ ਕਰਾਂਗੇ, ਇੱਧਰ ਆਪਾਂ ਇਹ ਕੁੰਡੇ ਇਸੇ ਤਰ੍ਹਾਂ ਸਿਲਾਈ ਵਿੱਚ ਰਹਿਣ ਦੇਵਾਂਗੇ, ਠੀਕ ਹੈ। ਇੱਧਰੋਂ ਹੁਣ ਆਪਾਂ ਸਾਰੀ ਸਿਲਾਈ ਉਲਟੀ ਬਣਾ ਕੇ ਕੰਪਲੀਟ ਕਰ ਲੈਣੀ ਹੈ। ਉਲਟੇ ਪਾਸੇ ਤੋਂ ਸਿਲਾਈ ਕੰਪਲੀਟ ਕਰਨ ਤੋਂ ਬਾਅਦ ਫਿਰ ਮੈਂ ਆ ਗਈ ਸਿੱਧੀ ਸਾਈਡ ਤੇ। ਪਹਿਲਾਂ ਆਪਾਂ ਦੋ ਕੁੰਡੇ ਘਟਾਏ ਸੀ, ਤਾਂ ਹੁਣ ਫੇਰ ਆਪਾਂ ਦੋ ਕੁੰਡਿਆਂ ਦੀ ਕਟਾਈ ਪਾਵਾਂਗੇ। ਦੋ ਦਾ ਇੱਕ ਬਣਾਵਾਂਗੇ, ਫਿਰ ਵਾਪਸ ਸਿਲਾਈ ਤੇ ਕਰਕੇ ਦੋ ਦਾ ਇੱਕ, ਦੋ ਕੁੰਡੇ ਘਟ ਗਏ, ਠੀਕ ਹੈ। ਦੋ ਕੁੰਡੇ ਪਹਿਲਾਂ ਘਟਾਏ, ਦੋ ਫੇਰ ਘਟ ਗਏ। ਹੁਣ ਆਪਣੀ ਇਸ ਜਿਹੜੇ ਕੁੰਡੇ ਆ ਸਾਰੇ ਸਿੱਧੇ ਆਉਣਗੇ ਇਸ ਤਰ੍ਹਾਂ।
ਬਟਨ ਪੱਟੀ ਵਾਲੇ ਕੁੰਡੇ ਆਪਾਂ ਜਿਵੇਂ ਬਣਾਉਣੇ ਉਸੇ ਤਰ੍ਹਾਂ ਬਣਾਉਂਦੇ ਜਾਣਾ। ਦੇਖੋ, ਇਹ ਆ ਗਏ ਬਟਨ ਪੱਟੀ ਵਾਲੇ ਕੁੰਡੇ, ਗਿਆਰਾਂ ਕੁੰਡੇ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦੋ ਕੁੰਡੇ ਐਜ ਵਾਲੇ, ਤਾਂ ਗਿਆਰਾਂ ਕੁੰਡੇ ਹੋ ਜਾਂਦੇ ਆ। ਇਹਦੇ ਵਿੱਚ ਆਪਾਂ ਬਟਨ ਹੋਲ ਵੀ ਰੱਖਣਾ। ਬਟਨ ਪੱਟੀ ਵਿੱਚ ਆਪਾਂ ਬਟਨ ਹੋਲ ਵੀ ਰੱਖਣੇ। ਦੇਖਦੇ ਹਾਂ ਕਿੰਨੇ ਬਟਨ ਹੋਲ ਆਉਣਗੇ, ਦੋ ਜਾਂ ਤਿੰਨ, ਠੀਕ ਹੈ। ਹੁਣ ਉਲਟੀ ਸਿਲਾਈ ਸਾਰੀ ਉਲਟੀ ਬਣਾ ਕੇ ਕੰਪਲੀਟ ਕਰ ਲੈਣੀ ਹੈ। ਉਲਟੀ ਸਿਲਾਈ ਕੰਪਲੀਟ ਕਰਨ ਤੋਂ ਬਾਅਦ ਫੇਰ ਆ ਗਈ ਮੈਂ ਰਾਈਟ ਸਾਈਡ ਤੇ। ਦੋ ਕੁੰਡਿਆਂ ਦਾ ਇੱਕ ਬਣਾਵਾਂਗੇ, ਇੱਕ ਕੁੰਡਾ ਫੇਰ ਘਟ ਗਿਆ। ਤਾਂ ਆਪਣੇ ਕੋਲ ਹੁਣ ਮੋਢਿਆਂ ਦੀ ਕਟਾਈ ਜਿਹੜੀ ਕੰਪਲੀਟ ਹੋ ਗਈ, ਦੋ, ਦੋ, ਇੱਕ, ਪੰਜ ਕੁੰਡੇ ਘਟ ਗਿਆ, ਠੀਕ ਹੈ। ਸਾਰੀ ਸਿਲਾਈ ਸਿੱਧੀ ਬਣਾ ਲੈਣੀ, ਉਲਟੀ ਸਿਲਾਈ ਉਲਟੀ ਬਣਾ ਲੈਣੀ ਹੈ। ਬਟਨ ਪੱਟੀ ਇਸੇ ਤਰ੍ਹਾਂ ਨਾਲ ਚਲਾਉਂਦੇ ਜਾਣਾ, ਵਿੱਚ ਆਪਾਂ ਬਟਨ ਹੋਲ ਆ ਜਿਹੜੇ ਉਹ ਰੱਖਦੇ ਜਾਵਾਂਗੇ, ਠੀਕ ਹੈ। ਸੱਤ ਇੰਚ ਮੋਢਿਆਂ ਦੀ ਲੰਬਾਈ ਕੰਪਲੀਟ ਕਰਨੀ ਤਾਂ ਮੈਂ ਇਹ ਚਾਰ ਇੰਚ ਬਣਾ ਲੂੰਗੀ, ਠੀਕ ਹੈ। ਉਸ ਤੋਂ ਬਾਅਦ ਤਿੰਨ ਇੰਚ ਜਦੋਂ ਆਪਣਾ ਬਣਾਉਣ ਵਾਲਾ ਰਹਿ ਜੂ, ਆਪਾਂ ਮੋਢਿਆਂ ਦੀ ਸੌਰੀ ਗਲੇ ਦੀ ਕਟਾਈ ਪਾਵਾਂਗੇ ਤੇ ਮੋਢਿਆਂ ਦੀ ਲੰਬਾਈ ਜਿਹੜੀ ਕੰਪਲੀਟ ਕਰਾਂਗੇ। ਪਹਿਲਾਂ ਮੈਂ ਇਹਨੂੰ ਚਾਰ ਇੰਚ ਬਣਾ ਕੇ ਕੰਪਲੀਟ ਕਰਦੀ ਹਾਂ, ਫਿਰ ਆਪਾਂ ਦੂਸਰੀ ਸਾਈਡ ਦੀ ਕਟਾਈ ਪਾਵਾਂਗੇ। ਹੁਣ ਇਸ ਤਰ੍ਹਾਂ ਮੈਂ ਬਣਾਉਂਦੀ ਹੋਈ ਵਿੱਚ ਜਿਹੜਾ ਇਸ ਤਰ੍ਹਾਂ ਦੋ ਬਟਨ ਹੋਲ ਹੋ ਗਏ ਆਪਣੇ, ਠੀਕ ਹੈ। ਚਾਰ ਇੰਚ ਦੀ ਲੰਬਾਈ ਮੈਂ ਤੁਹਾਨੂੰ ਕਿਹਾ ਸੀ, ਮੈਂ ਪੰਜ ਇੰਚ ਦੀ ਲੰਬਾਈ ਰੱਖੀ ਇੱਥੇ, ਕਿਉਂਕਿ ਸੱਤ ਇੰਚ ਮੋਢਾ ਬਣਾਉਣਾ ਤਾਂ ਦੋ ਇੰਚ ਦੀ ਗਲਾਈ ਮੋਢੇ ਉਹ ਸੌਰੀ ਗਲੇ ਦੀ ਆਪਾਂ ਪਾਵਾਂਗੇ, ਠੀਕ ਹੈ। ਮੋਢੇ ਦੀ ਲੰਬਾਈ ਜਿਹੜੀ ਆਪਾਂ ਪੰਜ ਇੰਚ ਕਰ ਲਈ, ਦੋ ਇੰਚ ਉੱਪਰ ਆਪਾਂ ਹੋਰ ਕੰਪਲੀਟ ਕਰਨਾ। ਪਹਿਲਾਂ ਆਪਾਂ ਗਲੇ ਦੀ ਗਲਾਈ ਜਿਹੜੀ ਪਾਵਾਂਗੇ। ਜਦੋਂ ਆਪਾਂ ਇੱਧਰਲੀ ਸਾਈਡ ਤੋਂ ਮੋਢੇ ਦੀ ਕਟਾਈ ਪਾਉਣੀ ਤਾਂ ਸਿੱਧੇ ਪਾਸੇ ਤੋਂ ਪਾਉਣੀ ਹੈ। ਗਲੇ ਦੀ ਕਟਾਈ ਆਪਾਂ ਉਲਟੀ ਸਾਈਡ ਤੋਂ ਪਾਵਾਂਗੇ, ਤਾਂ ਪਹਿਲਾਂ ਜਿਹੜੀ ਸਿੱਧੇ ਪਾਸੇ ਦੀ ਸਿਲਾਈ ਬਣਾ ਕੇ ਮੈਂ ਕੰਪਲੀਟ ਕਰੂੰਗੀ, ਉਸ ਤੋਂ ਬਾਅਦ ਆਪਾਂ ਗਲੇ ਦੀ ਕਟਾਈ ਉਲਟੀ ਸਾਈਡ ਤੋਂ ਪਾਵਾਂਗੇ। ਉਲਟੀ ਸਾਈਡ ਤੋਂ ਦੇਖੋ, ਪਹਿਲਾਂ ਆਪਾਂ ਬਟਨ ਪੱਟੀ ਵਾਲੇ ਕੁੰਡੇ ਬਣਾ ਲਾਂਗੇ, ਠੀਕ ਹੈ। ਗਿਆਰਾਂ ਕੁੰਡੇ ਮੇਰੇ ਕੋਲ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ। ਹੁਣ ਇਹਨਾਂ ਨੂੰ ਆਪਾਂ ਪਾਵਾਂਗੇ ਸੇਫਟੀ ਪੈਨ ਵਿੱਚ, ਇਸੇ ਤਰ੍ਹਾਂ ਰੱਖ ਲੈਣੀ ਆਪਾਂ, ਕਿਉਂਕਿ ਜਦੋਂ ਆਪਾਂ ਗਲਾ ਬਣਾਵਾਂਗੇ ਉਦੋਂ ਆਪਾਂ ਇਸੇ ਤਰ੍ਹਾਂ ਨਾਲ ਬਣਾਈ ਕਰਾਂਗੇ ਇਹਨਾਂ ਦੀ।
ਇਸ ਤਰ੍ਹਾਂ, ਠੀਕ ਹੈ। ਹੁਣ ਅੱਗੇ ਦੇਖੋ, ਪੰਦਰਾਂ ਕੁੰਡੇ ਮੈਂ ਮੋਢੇ ਵਾਸਤੇ ਰੱਖਣੇ ਹੈ। ਦੋ, ਚਾਰ, ਛੇ, ਅੱਠ, ਦਸ, ਬਾਰਾਂ, ਚੌਦਾਂ, ਪੰਦਰਾਂ। ਬਾਕੀ ਆਪਣੇ ਕੋਲ ਰਹਿ ਗਏ ਦੋ, ਚਾਰ, ਛੇ, ਅੱਠ, ਦਸ, ਗਿਆਰਾਂ ਕੁੰਡੇ, ਠੀਕ ਹੈ। ਗਿਆਰਾਂ ਕੁੰਡੇ ਆਪਾਂ ਹੁਣ ਇਸ ਤਰ੍ਹਾਂ ਘਟਾਉਣੇ ਆ। ਪਹਿਲਾ ਕੁੰਡਾ ਇਸ ਤਰ੍ਹਾਂ ਬਣਾਇਆ, ਦੂਸਰਾ ਬਣਾਇਆ, ਇਹਦੇ ਉੱਪਰ ਦੀ ਇਸ ਤਰ੍ਹਾਂ ਉਤਾਰ ਦੇਣਾ, ਇੱਕ ਕੁੰਡਾ ਘਟ ਗਿਆ, ਫਿਰ ਦੂਸਰਾ ਕੁੰਡਾ ਘਟਾਇਆ, ਇਹਦੇ ਉੱਪਰ ਦੀ ਉਤਾਰ ਦਿਆਂਗੇ ਇਸ ਤਰ੍ਹਾਂ। ਦੋ ਕੁੰਡੇ ਘਟ ਗਏ, ਫਿਰ ਤੀਸਰਾ ਬਣਾਇਆ, ਇਹਦੇ ਉੱਪਰ ਦੀ ਉਤਾਰ ਦੇਣਾ, ਤਿੰਨ ਕੁੰਡੇ ਘਟ ਗਏ, ਠੀਕ ਹੈ। ਅੱਗੇ ਆਪਣੀ ਸਾਰੀ ਸਿਲਾਈ ਉਲਟੀ ਹੈ ਤਾਂ ਉਲਟੀ ਬਣਾ ਕੇ ਕੰਪਲੀਟ ਕਰ ਲੈਣੀ ਹੈ ਇਸ ਤਰ੍ਹਾਂ, ਤੇ ਸਿੱਧੇ ਪਾਸਿਓਂ ਸਿਲਾਈ ਜਿਹੜੀ ਆਪਾਂ ਸਿੱਧੀ ਬਣਾ ਕੇ ਕੰਪਲੀਟ ਕਰਾਂਗੇ। ਇਸੇ ਤਰ੍ਹਾਂ ਮੈਂ ਉਲਟੀ ਸਾਈਡ ਤੇ ਫਿਰ ਜਿਹੜੇ ਕੁੰਡੇ ਘਟਾਉਂਗੀ। ਦੇਖੋ, ਹੁਣ ਸਿੱਧੀ ਸਿਲਾਈ ਕੰਪਲੀਟ ਹੋ ਗਈ। ਲਾਸਟ ਵਾਲਾ ਕੁੰਡਾ ਆਪਾਂ ਇਸੇ ਤਰ੍ਹਾਂ ਉਤਾਰ ਲੈਣਾ। ਇਹ ਤੁਸੀਂ ਉਤਾਰ ਵੀ ਸਕਦੇ ਆ, ਬੁਣ ਵੀ ਸਕਦੇ ਆ। ਜੇਕਰ ਆਪਾਂ ਇਹਨੂੰ ਉਤਾਰਾਂਗੇ ਤਾਂ ਜਿਹੜੀ ਆਪਣੀ ਚੈਨ ਹੈ ਸੋਹਣੀ ਬਣ ਕੇ ਆਉਂਦੀ ਹੈ, ਪਰ ਤੁਸੀਂ ਇਹਨੂੰ ਬੁਣ ਵੀ ਸਕਦੇ ਆ, ਕਿਉਂਕਿ ਬਾਅਦ ਵਿੱਚ ਤਾਂ ਆਪਾਂ ਜਿਹੜੇ ਕੁੰਡੇ ਚੱਕਣੇ ਹੁੰਦੇ ਆ, ਠੀਕ ਹੈ। ਤੁਹਾਡੀ ਆਪਣੀ ਮਰਜ਼ੀ ਹੈ। ਤਾਂ ਮੈਂ ਇਸ ਤਰ੍ਹਾਂ ਇਹਨੂੰ ਉਤਾਰ ਲੈਣੀ ਹੈ। ਪਹਿਲਾਂ ਆਪਾਂ ਤਿੰਨ ਕੁੰਡੇ ਘਟਾਏ ਸੀ, ਹੁਣ ਇਸ ਤਰ੍ਹਾਂ ਇਹ ਕੁੰਡਾ ਇਹਦੇ ਨੀਚੇ ਦੀ ਕੱਢ ਲੈਣਾ ਆਪਾਂ, ਇੱਕ ਕੁੰਡਾ ਘਟ ਗਿਆ, ਫਿਰ ਦੂਸਰਾ ਕੁੰਡਾ ਬਣਾਇਆ, ਦੋ ਕੁੰਡੇ ਘਟ ਗਏ ਆਪਣੇ ਇਸ ਤਰ੍ਹਾਂ, ਠੀਕ ਹੈ। ਅੱਗੇ ਸਾਰੀ ਸਿਲਾਈ ਉਲਟੀ, ਸਿੱਧੇ ਪਾਸੇ ਤੋਂ ਉਸੇ ਤਰ੍ਹਾਂ ਲਾਸਟ ਦੇ ਇੱਕ ਕੁੰਡੇ ਤੱਕ ਸਾਰੀ ਸਿੱਧੀ ਬਣਾਉਣੀ ਹੈ। ਹੁਣ ਦੇਖੋ, ਸਿੱਧੇ ਪਾਸੇ ਤੋਂ ਸਿਲਾਈ ਕੰਪਲੀਟ ਕਰਕੇ ਉਲਟੀ ਸਾਈਡ ਤੇ ਆ ਗਈ ਮੈਂ, ਠੀਕ ਹੈ। ਉਸੇ ਤਰ੍ਹਾਂ ਪਹਿਲਾਂ ਆਪਾਂ ਇੱਕ ਕੁੰਡਾ ਘਟਾ ਲੈਣਾ ਇਸ ਤਰ੍ਹਾਂ। ਦੇਖੋ, ਪਹਿਲਾਂ ਮੈਂ ਤਿੰਨ ਕੁੰਡਿਆਂ ਦੀ ਕਟਾਈ ਪਾਈ, ਫਿਰ ਦੋ ਦੀ, ਹੁਣ ਇੱਕ ਦੀ, ਠੀਕ ਹੈ। ਛੇ ਕੁੰਡੇ ਆਪਣੇ ਘਟ ਗਏ। ਸਾਰੀ ਸਿਲਾਈ ਉਲਟੀ, ਸਿੱਧੇ ਪਾਸੇ ਤੋਂ ਉਸੇ ਤਰ੍ਹਾਂ ਸਾਰੀ ਸਿੱਧੀ ਬਣਾ ਲਾਂਗੇ। ਹੁਣ ਸਾਰੇ ਸਿੱਧੇ ਕੁੰਡੇ ਬਣਾਉਂਗੀ ਮੈਂ, ਠੀਕ ਹੈ, ਕਿਉਂਕਿ ਹੁਣ ਜਿਹੜੇ ਕੁੰਡੇ ਆ ਮੈਂ ਇੱਕ ਇੱਕ ਕੁੰਡਾ ਘਟਾਉਣਾ ਹੈ। ਜਦੋਂ ਤੱਕ ਮੇਰੇ ਪੰਦਰਾਂ ਕੁੰਡੇ ਨਾ ਰਹਿ ਜਾਣਗੇ, ਉਦੋਂ ਤੱਕ ਮੈਂ ਇੱਕ ਇੱਕ ਕੁੰਡਾ ਘਟਾਉਂਦੀ ਜਾਊਂਗੀ। ਤੇ ਮੋਢੇ ਦੀ ਲੰਬਾਈ ਦੋ ਇੰਚ ਆਪਣੀ ਰਹਿੰਦੀ ਹੈ, ਉਹਨੂੰ ਆਪਾਂ ਕੰਪਲੀਟ ਕਰ ਲਾਂਗੇ। ਪੰਦਰਾਂ, ਜਦੋਂ ਪੰਦਰਾਂ ਕੁੰਡੇ ਰਹਿ ਗਏ ਉਦੋਂ ਮੈਂ ਕਟਾਈ ਪਾਉਣੀ ਬੰਦ ਕਰੂੰਗੀ, ਠੀਕ ਹੈ। ਮੋਢੇ ਦੀ ਲੰਬਾਈ ਜੇ ਪੂਰੀ ਹੋ ਗਈ ਠੀਕ ਹੈ, ਨਹੀਂ ਆਪਾਂ ਉਹ ਕੰਪਲੀਟ ਕਰ ਲਾਂਗੇ ਬਣਾ ਕੇ ਪੰਦਰਾਂ ਕੁੰਡੇ।
ਦੇਖੋ, ਸਾਰੇ ਕੁੰਡੇ ਬਣਾ ਲਏ ਮੈਂ। ਫੇਰ ਆ ਗਈ ਸਿੱਧੀ ਸਾਈਡ ਤੇ, ਸੌਰੀ, ਉਲਟੀ ਸਾਈਡ ਤੇ। ਦੋ ਕੁੰਡਿਆਂ ਦਾ ਇੱਕ ਬਣਾਉਂਗੀ। ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ। ਚਾਰ ਕੁੰਡੇ ਮੇਰੇ ਕੋਲ ਇੱਥੇ ਵੱਧਦੇ ਆ। ਚਾਰ ਸਲਾਈਆਂ 'ਚ ਚਾਰ ਕੁੰਡੇ ਮੈਂ ਘਟਾਉਂਗੀ, ਠੀਕ ਹੈ। ਤੇ ਫਿਰ ਵੇਖਦੇ ਹਾਂ ਮੋਢੇ ਦੀ ਲੰਬਾਈ, ਉਸ ਤੋਂ ਬਾਅਦ ਕੰਪਲੀਟ ਕਰਾਂਗੇ ਆਪਾਂ। ਇਸ ਤਰ੍ਹਾਂ ਗਲੇ ਦੀ ਕਟਾਈ ਪਈ ਹੈ, ਤਿੰਨ, ਦੋ, ਇੱਕ, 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 ਇਸ ਤਰ੍ਹਾਂ, ਠੀਕ ਹੈ। ਚਾਰ ਕੁੰਡੇ ਮੈਂ ਹੋਰ ਜਿਹੜੇ ਹਰੇਕ ਉਲਟੀ ਸਿਲਾਈ ਵਿੱਚ ਚਾਰ ਕੁੰਡੇ ਇੱਕ ਇੱਕ ਕਰਕੇ ਘਟਾਉਂਗੀ, ਠੀਕ ਹੈ। ਹੁਣ ਗਲੇ ਦੀ ਜਿਹੜੀ ਕਟਾਈ ਵੀ ਕੰਪਲੀਟ ਹੋ ਗਈ। ਇਸ ਤਰ੍ਹਾਂ ਦੇਖੋ ਕਿੰਨਾ ਸੋਹਣਾ ਗੋਲਾਈ 'ਚ ਗਲਾ ਬਣਿਆ ਤੇ ਮੋਢੇ ਦੀ ਸੱਤ ਇੰਚ ਲੰਬਾਈ ਜਿਹੜੀ ਉਹ ਵੀ ਕੰਪਲੀਟ ਹੋ ਗਈ, ਠੀਕ ਹੈ। ਇਹ ਸਾਈਡ ਆਪਣੀ ਕੰਪਲੀਟ ਹੋ ਗਈ। ਹੁਣ ਆਪਾਂ ਬਣਾਵਾਂਗੇ ਰਾਈਟ ਸਾਈਡ, ਇਹ ਸਾਈਡ ਬਣਾਵਾਂਗੇ, ਠੀਕ ਹੈ।